ਮੈਨੂੰ ਤੇਰਾ ਹੀ ਸਹਾਰਾ ਏ। ਹਾਂਜੀ, ਕਿਹਨੂੰ ਕਿਹਨੂੰ ਸਹਾਰਾ ਬਾਬਾ ਜੀ ਦਾ ਜੀ? ਸਾਨੂੰ ਤਾਂ ਸਹਾਰਾ ਬਾਬਾ ਜੀ ਦਾ ਜੀ, ਸਾਰਿਆਂ ਨੂੰ। ਜਿਹਨਾਂ ਦਾ ਥੱਲੇ ਸੀ ਉਹਨਾਂ ਨੂੰ ਰਹਿਣਗੇ ਸਾਰਿਆਂ ਨੂੰ, ਕਿਉਂਕਿ ਦੁਨੀਆ ਦਾ ਕੋਈ ਵੀ ਕਣ ਕਣ ਵਿੱਚ ਵਾਸ ਉਹਨਾਂ ਦਾ ਹੈ, ਪ੍ਰਭੂ ਦਾ ਵਾਸ ਹੈ, ਰੱਬ ਦਾ ਵਾਸ ਹੈ। ਸਾਰਿਆਂ ਨੂੰ ਸਹਾਰਾ ਕਿਹਦਾ ਆ? ਉਸ ਪਰਮਪਿਤਾ ਪ੍ਰਮਾਤਮਾ ਦਾ। ਕੋਈ ਵੀ ਉਹਦੇ ਸਹਾਰੇ ਤੋਂ ਬਿਨਾਂ ਨਹੀਂ ਚੱਲ ਸਕਦਾ ਜੀ। ਕਿ ਸਿੱਧੀ ਜੋਗੀ ਪੌਣਾ ਹਾਰੀਆ, ਕਿ ਸਾਨੂੰ ਤੇਰਾ ਹੀ ਸਹਾਰਾ ਏ। ਮੈਂ ਸਾਰਾ ਜੱਗ ਛੱਡ ਆਈਆਂ। ਕਿ ਦੁਨੀਆ ਦਾ ਸਹਾਰਾ ਨਹੀਂ ਮਿਲਦਾ ਕਦੀ ਵੀ। ਦੁਨੀਆ ਕਹਿ ਦਿੰਦੀ ਆ ਅਸੀਂ ਤੇਰੇ ਨਾਲ ਖੜੇ ਆ, ਪਰ ਖੜਦਾ ਕੋਈ ਕੋਈ ਹੈ ਜੀ। ਅਸਲੀ ਖੜਨ ਵਾਲਾ ਉਹੀ ਹੈ, ਉਹਦੇ ਤੋਂ ਬਿਨਾਂ ਕੋਈ ਨਹੀਂ ਖੜਦਾ। ਕਿ ਸਿੱਧ ਜੋਗੀ ਪੌਣਾ ਹਾਰੀਆ, ਕਿ ਮੈਨੂੰ ਤੇਰਾ ਹੀ ਸਹਾਰਾ ਏ।
ਵਾਹ।
ਮੈਂ ਸਾਰਾ ਜੱਗ ਛੱਡ ਆਈਆਂ, ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ। ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ। ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਕਿ ਸਿੱਧੀ ਜੋਗੀ ਪੌਣਾ ਹਾਰੀਆ,
ਸਿੱਧੀ ਜੋਗੀ ਪੌਣਾ ਹਾਰੀਆ,
ਕਿ ਸਿੱਧੀ ਜੋਗੀ ਪੌਣਾ ਹਾਰੀਆ, ਮੈਨੂੰ ਤੇਰਾ ਹੀ ਸਹਾਰਾ ਏ।
ਜੋਗੀ ਪੌਣਾ ਹਾਰੀਆ, ਮੈਨੂੰ ਤੇਰਾ ਹੀ ਸਹਾਰਾ ਏ।
ਮੈਂ ਸਾਰਾ ਜੱਗ ਛੱਡ ਆਈਆਂ, ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ। ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਮੈਂ ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਸਾਰਾ ਜੱਗ ਛੱਡ ਆਈਆਂ, ਤੇਰਾ ਮੱਲਿਆ ਦਵਾਰਾ ਏ।
ਕਿ ਜਿਨ੍ਹਾਂ ਨੂੰ ਵੀ ਤੁਰੇ ਅੰਦਰੋਂ,
ਉਹਨਾਂ ਨੂੰ ਵੀ ਤੁਰੇ ਅੰਦਰੋਂ,
ਕਿ ਜਿਨ੍ਹਾਂ ਨੂੰ ਵੀ ਤੁਰੇ ਅੰਦਰੋਂ,
ਵੀ ਤੁਰੇ ਅੰਦਰੋਂ।
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਜਿਨ੍ਹਾਂ ਨੂੰ ਧੁਰ ਅੰਦਰੋਂ ਖੁਮਾਰੀ ਉਹਦੀ ਚੜ ਜਾਂਦੀ ਹੈ, ਕੀ ਹੁੰਦਾ ਹੈ? ਕਿ ਜਿਨ੍ਹਾਂ ਨੂੰ ਵੀ ਧੁਰ ਅੰਦਰੋਂ,
ਉਹਨਾਂ ਨੂੰ ਵੀ ਤੁਰੇ ਅੰਦਰੋਂ,
ਕਿ ਜਿਨ੍ਹਾਂ ਨੂੰ ਵੀ ਧੁਰ ਅੰਦਰੋਂ ਤੇਰੇ ਨਾਮ ਦਾ ਸਰੂਰ ਹੁੰਦਾ,
ਉਹਨਾਂ ਨੂੰ ਵੀ ਤੁਰੇ ਅੰਦਰੋਂ, ਤੇਰੇ ਨਾਮ ਦਾ ਸਰੂਰ ਹੁੰਦਾ।
ਕਿ ਜਿਨ੍ਹਾਂ ਨੂੰ ਵੀ ਧੁਰ ਅੰਦਰੋਂ।